ਪ੍ਰਧਾਨ ਜੀ, ਜਿਹੜਾ ਅੱਜ ਇਹ ਕਲਸ਼ ਯਾਤਰਾ ਕੱਢੀ ਗਈ ਹੈ, ਕਿੰਨੇ ਦਿਨ ਦਾ ਪ੍ਰੋਗਰਾਮ ਹੈ ਤੇ ਕਿੰਨੇ ਦਿਨ ਚੱਲਣਾ ਹੈ?
ਇਹ ਸ਼ਿਵ ਮੰਦਰ ਸਤਸੰਘ ਭਵਨ ਬਹਾਵਲਪੁਰ ਧਰਮਸ਼ਾਲਾ ਦਾ ਪੈਂਸਠਵਾਂ ਸਾਲਾਨਾ ਵਾਰਸ਼ਿਕ ਉਤਸਵ ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾ ਰਹੇ ਹਾਂ। ਇਹ ਸਰਾਧਾਂ ਦਾ ਪੱਖ ਕਰਕੇ ਅਸੀਂ ਸ਼੍ਰੀਮਦ ਭਾਗਵਤ ਪੁਰਾਣ ਦੀ ਕਥਾ ਆਰੰਭ ਕਰਨ ਜਾ ਰਹੇ ਹਾਂ। ਸਾਡੇ ਸਵਾਮੀ ਜੀ ਸਾਡੇ ਵਿਚਕਾਰ ਨੇ, ਸਾਡੇ ਨਾਲ ਨੇ। ਅੱਜ ਅੱਜ ਸ਼ਾਮ ਨੂੰ ਠੀਕ ਸਾਢੇ ਤਿੰਨ ਵਜੇ ਕਥਾ ਦਾ ਆਰੰਭ ਹੋਵੇਗਾ ਤੇ ਸਰਾਧ ਪੱਖ ਕਰਕੇ, ਪਿੱਤਰ ਪੱਖ ਕਰਕੇ ਅਸੀਂ ਇਹ ਆਯੋਜਨ ਕੀਤਾ ਜਾ ਰਿਹਾ ਸਾਡੀ ਕਮੇਟੀ ਵੱਲੋਂ।
ਬੋਲ ਮਦ ਭਾਗਵਤ ਮਹਾਪੁਰਾਣ ਕੀ ਜੈ। ਸ਼ਿਵ ਮੰਦਰ ਸਤਸੰਘ ਭਵਨ ਕਮੇਟੀ ਵੱਲੋਂ ਜੋ ਕਿ ਲਗਾਤਾਰ ਹਰ ਵਰਸ਼ ਦੀ ਤਰ੍ਹਾਂ ਇਸ ਸਾਲ ਵੀ ਪੈਂਹਠਵਾਂ ਸਾਲਾਨਾ ਵਾਰਸ਼ਿਕ ਉਤਸਵ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਖਾਸ ਤੌਰ ਤੇ ਪਿੱਤਰ ਪਕਸ਼ ਜੋ ਕਿ ਅੱਜ ਤੋਂ ਸ਼ੁਰੂ ਹੋਣ ਜਾ ਰਹੇ ਨੇ, ਪਿੱਤਰਾਂ ਦੀ ਸ਼ਾਂਤੀ ਵਾਸਤੇ ਅਤੇ ਸਮਾਜ ਦੇ ਕਲਿਆਣ ਵਾਸਤੇ ਪਿੱਤਰ ਪਕਸ਼ ਵਿੱਚ ਸ਼੍ਰੀਮਦ ਭਾਗਵਤ ਮਹਾਪੁਰਾਣ ਦਾ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਵਾਮੀ ਜੀ ਦੇ ਚਰਨਾਂ 'ਚ ਬੈਠੇ ਹਾਂ, ਸਵਾਮੀ ਜੀ ਦੁਆਰਾ ਕਥਾ ਕਰਵਾਈ ਜਾ ਰਹੀ ਹੈ, ਜੋ ਕਿ ਜਿਹਦਾ ਸਮਾਂ ਸਾਢੇ ਤਿੰਨ ਸ਼ਾਮ ਨੂੰ ਸਾਢੇ ਤਿੰਨ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਹੈ। ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪਿੱਤਰ ਪਕਸ਼ ਵਿੱਚ ਪਿੱਤਰਾਂ ਦੀ ਸ਼ਾਂਤੀ ਵਾਸਤੇ, ਸਮਾਜ ਦੇ ਕਲਿਆਣ ਵਾਸਤੇ ਸੱਤ ਦੇ ਸੱਤ ਦਿਨ ਇਹ ਕਥਾ ਸ਼ਰਵਣ ਕਰਨ ਵਾਸਤੇ ਜ਼ਰੂਰ ਮੰਦਰ ਦੇ ਹਾਲ ਵਿੱਚ ਪਹੁੰਚਿਓ। ਔਰ ਜੋ ਪਿੱਤਰ ਪੂਜਨ ਦਾ ਸਮਾਂ ਰੱਖਿਆ ਗਿਆ, ਉਹ ਸਵੇਰੇ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਹੈ। ਆਪਣੇ ਪਿੱਤਰਾਂ ਦੀ ਸ਼ਾਂਤੀ, ਆਪਣੇ ਪਿੱਤਰਾਂ ਦਾ ਆਸ਼ੀਰਵਾਦ ਆਸ਼ੀਰਵਾਦ ਲੈਣ ਵਾਸਤੇ ਸਾਰੇ ਸ਼ਹਿਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ, ਕਿਰਪਾ ਕਰਕੇ ਜੋ ਸਾਡੇ ਸਮਾਣੇ ਸ਼ਹਿਰ ਦੇ ਵਿੱਚ ਜੋ ਇਹ ਪਵਿੱਤਰ ਗੰਗਾ ਇਹ ਵਗਣ ਜਾ ਰਹੀ ਹੈ, ਜਿਹਦਾ ਆਰੰਭ ਅੱਜ ਹੋ ਚੁੱਕਿਆ ਕਲਸ਼ ਯਾਤਰਾ ਦੁਆਰਾ, ਤਾਂ ਸਾਰੇ ਸ਼ਹਿਰ ਨਿਵਾਸੀ ਇਹਦਾ ਲਾਭ ਉਠਾਉਣ। ਜੈ ਸ਼੍ਰੀ ਰਾਮ, ਜੈ ਭਾਗਵਤ ਮਹਾਪੁਰਾਣ ਕੀ ਜੈ।
ਬਾਂਕੇ ਬਿਹਾਰੀ ਲਾਲ ਕੀ ਜੈ, ਰਾਧਾ ਰਾਣੀ ਸਰਕਾਰ ਕੀ ਜੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਮਾਣਾ ਮੰਡੀ ਵਿੱਚ ਪੈਂਹਠਵਾਂ ਜਾਂ ਪੈਂਸਠਵਾਂ ਆਯੋਜਨ ਕਰਵਾਇਆ ਜਾ ਰਿਹਾ ਹੈ। ਹਰ ਸਾਲ ਇਹ ਕਮੇਟੀ ਬੜੇ ਪ੍ਰੇਮ ਨਾਲ ਭਗਵਾਨ ਦੇ ਕਿਸੇ ਨਾ ਕਿਸੇ ਰੂਪ ਵਿੱਚ, ਸੰਕੀਰਤਨ ਦੇ ਰੂਪ ਵਿੱਚ, ਭਗਤਮਾਲ ਦੇ ਰੂਪ ਵਿੱਚ ਤੇ ਸ਼੍ਰੀਮਦ ਭਾਗਵਤ ਮਹਾਪੁਰਾਣ ਦੇ ਰੂਪ ਵਿੱਚ ਇੱਥੇ ਕਥਾ ਕੀਤੀ ਜਾਂਦੀ ਹੈ। ਤੇ ਮੇਰੀ ਬੜੀ ਬੇਨਤੀ ਹੈ ਸਮਾਣਾ ਮੰਡੀ ਦੇ ਸਾਰੇ ਭਗਤਾਂ ਨੂੰ ਕਿ ਸਮੇਂ ਨਾਲ ਆਓ ਤੇ ਇਹ ਸਮੇਂ ਨਾਲ, ਕਿਉਂਕਿ ਸਾਡੇ ਸ਼੍ਰੀ ਰਾਮਚਰਿਤ ਮਾਨਸ ਵਿੱਚ ਲਿਖਿਆ ਗਿਆ ਹੈ ਕਿ ਕਲਯੁਗ ਕੇਵਲ ਨਾਮ ਆਧਾਰਾ, ਸੁਮਰ ਸੁਮਰ ਨਰਕ ਉਤਰੈ ਭਵ। ਅਰਥਾਤ ਕਿ ਕਲਯੁਗ ਵਿੱਚ ਅਗਰ ਕੋਈ ਤਾਰਨਹਾਰ ਹੈ ਤਾਂ ਉਹ ਰਾਮ ਨਾਮ ਹੈ, ਭਗਵਾਨ ਦਾ ਨਾਮ ਹੈ। ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਸਮੇਂ ਦਾ ਲਾਭ ਲਿੱਤਾ ਜਾਵੇ, ਜੋ ਜੋ ਕਿ ਬੜਾ ਹੀ ਵਿਸ਼ੇਸ਼ ਸਮਾਂ ਹੈ। ਬਾਂਕੇ ਬਿਹਾਰੀ ਲਾਲ ਕੀ।
ਜੀ।
ਅੱਜ ਸਤਸੰਗ ਭਵਨ ਮੰਦਰ ਐਂਡ ਧਰਮਸ਼ਾਲਾ ਬਹਾਵਲਪੁਰ ਮਹਾਸੰਘ ਦੇ ਵਿੱਚ ਪੈਂਹਠਵਾਂ ਸਾਲਾਨਾ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਜਿਹਦੇ ਪ੍ਰੈਜ਼ੀਡੈਂਟ ਅਸ਼ੋਕ ਵਧਵਾ ਜੀ, ਚੇਅਰਮੈਨ ਰਮੇਸ਼ ਗੋਗੀਆ ਜੀ, ਵਾਈਸ ਪ੍ਰੈਜ਼ੀਡੈਂਟ ਦਲੀਪ ਪਾਵਾ ਜੀ, ਸਰਪ੍ਰਸਤ ਹਰਿੰਦਰ ਜੀ ਤੇ ਇਹਨਾਂ ਦੀ ਪੂਰੀ ਟੀਮ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਪਿੱਤਰ ਪਕਸ਼ ਦੇ ਵਿੱਚ ਇਹ ਭਾਗਵਤ ਸ਼੍ਰੀ ਭਾਗਵਤ ਕਥਾ ਰਖਾਈ ਗਈ ਹੈ, ਇਹ ਪੈਂਹਠਵਾਂ ਪ੍ਰੋਗਰਾਮ ਹੈ। ਮੈਂ ਸ਼ਹਿਰ ਨਿਵਾਸੀਆਂ ਨੂੰ, ਸਾਰਿਆਂ ਨੂੰ, ਸਮਾਜ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਹਦੇ ਤੇ ਵੱਧ ਚੜ੍ਹ ਕੇ ਭਾਗ ਵੀ ਲਓ ਤੇ ਇਹਦਾ ਹਿੱਸਾ ਵੀ।
ਜੀ।
ਸ਼੍ਰੀ ਸ਼ਿਵ ਮੰਦਰ ਸਤਸੰਗ ਕਮੇਟੀ ਅ, ਸਤਸੰਗ ਭਵਨ ਕਮੇਟੀ ਵੱਲੋਂ ਜੋ ਇਹ ਪੈਂਹਠਵਾਂ ਆਯੋਜਨ ਕੀਤਾ ਜਾ ਰਿਹਾ ਹੈ, ਬਹੁਤ ਹੀ ਵਧੀਆ ਉਪਰਾਲਾ ਸ਼ਿਵ ਮੰਦਰ ਸਤਸੰਗ ਕਮ- ਭਵਨ ਕਮੇਟੀ ਵੱਲੋਂ, ਕਿਉਂਕਿ ਇਹ ਜਿਹੜਾ ਇਹਨਾਂ ਨੇ ਸ਼੍ਰੀਮਦ ਭਾਗਵਤ ਮਹਾਪੁਰਾਣ ਦੀ ਕਥਾ ਦਾ ਆਯੋਜਨ ਕੀਤਾ ਹੈ ਪਿੱਤਰ ਪਕਸ਼ ਦੇ ਵਿੱਚ, ਇਹਦਾ ਬਹੁਤ ਜ਼ਿਆਦਾ ਵਧੀਆ ਮਹੱਤਵ ਹੈ। ਵਧਾਈ ਦੇ ਪਾਤਰ ਨੇ ਸਾਰੇ ਹੀ ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਦੇ ਮੈਂਬਰ, ਸਾਰੇ ਹੀ ਵਧਾਈ ਦੇ ਪਾਤਰ ਨੇ, ਜੋ ਇਹਨਾਂ ਨੇ ਪਿੱਤਰ ਪਕਸ਼ ਦੇ ਵਿੱਚ ਉਪਰਾਲਾ ਕਰਕੇ ਆਪਣਾ ਇਸ ਸਮਾਜ ਨੂੰ ਸਹੀ ਰਸਤੇ ਤੇ ਪਾਉਣਗੇ।
ਧੰਨਵਾਦ ਜੀ। ਹਾਂਜੀ।
ਮੈਂ ਸਾਰੇ ਸ਼ਹਿਰ ਨਿਵਾਸੀਆਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਜੇ ਉਹ ਸ਼ਿਵ ਮੰਦਰ ਸਤਸੰਗ ਭਵਨ ਕਮੇਟੀ ਵੱਲੋਂ ਜੋ ਇਹ ਸ਼੍ਰੀਮਦ ਭਾਗਵਤ ਕਥਾ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਅਤੇ ਸਭਾ ਦੀ ਰੌਣਕ ਵਧਾਓ। ਜੈ ਸ਼੍ਰੀ ਰਾਮ।
ਸਾਡੇ ਕੋਲੋਂ ਚੋਰੀ ਚੋਰੀ ਯਮੁਨਾ ਤੇ ਜਾਂਦੇ ਹੋ।